ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਹਾਂਜੀ, ਅੱਜ ਤੁਹਾਨੂੰ ਆਪਾਂ ਦੋ ਪਲੂਣ ਬੱਸੀਆਂ ਦੀ ਫੁੱਲ ਡਿਟੇਲ ਦਵਾਂਗੇ। ਦੋਵੇਂ ਬੱਸੀਆਂ ਦੰਦਾਂ 'ਚ ਨੇ, ਦੋ ਤਾਜ਼ੀਆਂ ਪਲੂਣ ਬੱਸੀਆਂ ਸੂਈਆਂ ਹੋਈਆਂ ਨੇ। ਆ ਜਿਹੜੀ ਬੱਸੀ ਤੁਸੀਂ ਇੱਕ ਨੰਬਰ ਤੇ ਦੇਖ ਰਹੇ ਹੋ, ਡੱਬੀ ਬੱਸੀ ਇੱਕ ਨੰਬਰ ਤੇ ਦੇਖ ਰਹੇ ਹੋ, ਪਿੱਛੇ ਇਸ ਦੇ ਬੱਸੀ ਆ। ਕੱਲ ਸ਼ਾਮ ਨੂੰ ਇਹਦੀ ਡਿਲੀਵਰੀ ਹੋਈ ਆ। ਆ ਦੇਖ ਸਕਦੇ ਹੋ, ਜੇਰ ਵਗੈਰਾ ਇਹਦੀ ਡਨ ਹੋ ਚੁੱਕੀ ਆ, ਜੇਰ ਵਗੈਰਾ ਪੈ ਚੁੱਕੀ ਆ। ਕੱਲ ਸ਼ਾਮ ਨੂੰ ਡਿਲੀਵਰੀ ਹੋਈ ਆ। ਇੱਕ ਨੰਬਰ ਤੇ ਬੱਸੀ ਜਿਹੜੀ ਦੇਖ ਰਹੇ ਹੋ, ਮਗਰ ਇਸ ਦੇ ਡੱਬੀ ਬਹੁਤ ਸੋਹਣੀ ਬੱਸੀ ਆ, ਦੇਖ ਸਕਦੇ ਹੋ ਮਗਰ ਬੱਸੀ ਆ, ਡੱਬੀ ਬੱਸੀ ਆ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਚਾਰ ਦੰਦ ਆ ਜੀ ਮੂੰਹੋਂ ਇਹ, ਪਹਿਲਾ ਸੂਆ, ਚਾਰ ਦੰਦ ਆ। ਬੱਸੀ ਦੇ ਕਰੈਕਟਰ ਚੈੱਕ ਕਰ ਸਕਦੇ ਹੋ, ਬਹੁਤ ਸੋਹਣੇ ਕਰੈਕਟਰ ਦੀ ਬੱਸੀ ਆ। ਲੈ ਵੀ ਤੋਰ ਕੇ ਦਿਖਾਓ। ਹਾਂਜੀ, ਇਹ ਥਣ ਲੇਵਾ ਦੇਖ ਸਕਦੇ ਹੋ, ਹੌਲੀ ਤੋਰੀ ਰੇਸ। ਆਹ ਥਣ ਲੇਵਾ ਬਹੁਤ ਸੋਹਣਾ ਅਡਰ ਤਿਆਰ ਕੀਤਾ ਪਲੂਣ ਬੱਸੀ ਨੇ। ਚੰਗੀ ਸੇਵਾ ਦੇ ਨਾਲ ਆਪਾਂ ਇਹ ਤੋਂ 20-22 ਕਿਲੋ ਦੀ ਉਮੀਦ ਕਰ ਸਕਦੇ ਹਾਂ, ਪੂਰੀ ਵਧੀਆ ਸੇਵਾ ਦੇ ਨਾਲ। ਜਿਸ ਹਿਸਾਬ ਨਾਲ ਇਹਨੇ ਹਵਾਨਾ ਤਿਆਰ ਕੀਤਾ ਹੋਇਆ। ਕੱਲ ਸ਼ਾਮ ਨੂੰ ਸੂਈ ਆ, ਜੇਰ ਵਗੈਰਾ ਪੈ ਚੁੱਕੀ ਆ, ਪਿੱਛੇ ਬੱਸੀ ਆ, ਪਲੂਣ ਬੱਸੀ, ਮੂੰਹੋਂ ਚਾਰ ਦੰਦ। ਰੋਕ ਲਈ ਮਾੜੀ। ਹਾਂਜੀ, ਦੇਖ ਸਕਦੇ ਹੋ ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਪਲੂਣ ਬੱਸੀ ਨੇ, ਪੂਰੀ ਫੁੱਲ ਬਰੀਡ ਦੇ ਵਿੱਚ ਆ। ਚੰਗੀ ਸੇਵਾ ਨਾਲ ਆਪਾਂ ਇਹ ਤੋਂ 22 ਕਿਲੋ ਦੁੱਧ ਤੱਕ, ਇਹ ਤੋਂ 20 ਪਲੱਸ ਦੀ ਉਮੀਦ ਕਰ ਸਕਦੇ ਹਾਂ। ਕੱਲਾ ਕੱਲਾ ਨਿਖੜਵਾ ਥਣ ਮੈਂ ਲਵੇ ਤੋਂ ਚੈੱਕ ਕਰਾਉਂਗਾ ਜ਼ਰੂਰ, ਦੇਖ ਸਕਦੇ ਹੋ ਕੱਲਾ ਕੱਲਾ ਨਿਖੜਵਾ ਥਣ ਆ, ਪੂਰਾ ਸੋਹਣਾ ਮੁੱਠੀ ਵਾਲਾ। ਪਲੂਣ ਬੱਸੀ ਦੇ ਜ਼ਿਆਦਾਤਰ ਛੋਟਾ ਥਣ ਹੁੰਦਾ, ਚੰਗਾ ਕੱਲਾ ਕੱਲਾ ਨਿਖੜਵਾ ਥਣ ਲੱਗਿਆ ਹੋਇਆ, ਦੇਖ ਸਕਦੇ ਹੋ ਪੂਰੀ ਬਿੱਥੀ ਤੇ ਲੱਗਿਆ ਹੋਇਆ ਥਣ, ਮੁੱਠੀ ਵਾਲਾ ਚੰਗਾ ਥਣ ਆ। ਦੂਸਰੇ ਸਾਈਡ ਤੋਂ ਵਿੱਚ ਪਿੱਛੇ ਹਟਮਾ ਟਾਈਟ ਹਵਾਨਾ ਦੇਖ ਸਕਦੇ ਹੋ ਤੁਸੀਂ, ਗਿੱਠ ਵਾਂਗੂ ਪਿੱਛੇ ਫਿਰਦਾ ਹਵਾਨਾ। ਇਹਦੀ ਗਾੜੀ ਵੀ ਚੰਗੀ ਹੋਊ ਤੇ ਪਿਛਾੜੀ ਵੀ ਚੰਗੀ ਹੋਊ, ਅੱਗੇ ਵੀ ਧੁੰਨ ਤੱਕ ਫਿਰਦਾ ਹਵਾਨਾ ਦੇਖ ਸਕਦੇ ਹੋ। ਦੂਸਰੀ ਸਾਈਡ ਤੋਂ ਵੀ ਕੱਲਾ ਕੱਲਾ ਨਿਖੜਵਾ ਥਣ ਆ ਜੀ। ਚਵਾਈ ਵਗੈਰਾ ਇਹਦੀ ਹੁਣ ਹੋ ਚੁੱਕੀ ਆ, ਬੋਲਾ ਕੱਢ ਚੁੱਕੇ ਆ, ਥਣਾਂ ਦੀ ਓਕੇ ਆ ਬਿਲਕੁਲ ਜੀ, ਕੋਈ ਭੂਰ ਸ਼ਰਲਾ ਨਹੀਂ ਹੈਗਾ। ਇੱਕ ਨੰਬਰ ਬੱਸੀ ਆ ਗਈ ਜੀ ਇਹ, ਚਾਰ ਦੰਦ। ਹਾਂਜੀ, ਦੋ ਨੰਬਰ ਤੇ ਬੱਸੀ ਜਿਹੜੀ ਦੇਖ ਰਹੇ ਹੋ, ਇਹ ਮੂੰਹੋਂ ਦੋ ਦੰਦ ਆ, ਇਹ ਪਰਸੋਂ ਸੂਈ ਆ ਜੀ। ਇਹਦੇ ਮਗਰ ਵੀ ਬਹੁਤ ਸੋਹਣੀ ਪਿਆਰੀ ਬੱਸੀ ਆ, ਦੇਖ ਸਕਦੇ ਹੋ ਚੰਗੀ ਡੱਬੀ ਬੱਸੀ ਆ। ਆ ਫੇਸ ਕੁਆਲਿਟੀ ਦੇਖ ਸਕਦੇ ਹੋ ਬੱਸੀ ਦੀ, ਚੰਗਾ ਮੂੰਹ ਮੱਥੇ ਦੀ ਬੱਸੀ ਆ, ਫੁੱਲ ਬਰੀਡ ਦੀ ਆ। ਇਹ ਮੂੰਹੋਂ ਦੋ ਦੰਦ ਆ ਜੀ, ਪਹਿਲਾ ਸੂਆ ਸੂਈ ਆ, ਮੂੰਹੋਂ ਦੋ ਦੰਦ ਆ।
ਦੇਖ ਸਕਦੇ ਹੋ ਪਰਸੋਂ ਸੂਈ ਆ, ਇਹ ਥੋੜੀਆਂ ਭਲਾਂ ਹੋਈਆਂ ਵੀਆਂ, ਬੋਲਾ ਵਗੈਰਾ ਆਪਾਂ ਖਾਲੀ ਕਰ ਚੁੱਕੇ ਆ ਇਹਦਾ ਵੀ। ਸੁਬਾਹ ਅੱਜ ਵੀਡੀਓ ਬਣਾਉਣ ਦਾ ਟਾਈਮ ਮੈਂ ਤੁਹਾਨੂੰ ਕਨਫਰਮ ਕਰਾ ਦਿੰਨਾ, 22 ਜਨਵਰੀ 9:12 ਦਾ ਟਾਈਮ ਆ ਸੁਬਾਹ ਦਾ। 22 ਜਨਵਰੀ ਨੂੰ ਆਪਾਂ ਇਹ ਵੀਡੀਓ ਕਵਰ ਕਰ ਰਹੇ ਹਾਂ ਸੁਬਾਹ 9 ਵਜੇ ਤੇ ਇਹਨਾਂ ਦੀ ਮਿਲਕਿੰਗ ਵਗੈਰਾ ਹੋ ਚੁੱਕੀ ਆ। ਬੱਸੀ ਬਹੁਤ ਸੋਹਣੀ ਬਰੀਡ ਦੀ ਬੱਸੀ ਆ, ਪਹਿਲਾ ਸੂਆ, ਦੋ ਦੰਦ, ਮਗਰ ਬੱਸੀ। ਤੋਰ ਕੇ ਦਿਖਾ ਦਿੰਨੇ ਆ, ਥਣ ਲੇਵਾ ਨੇੜ ਤੋਂ ਚੈੱਕ ਕਰਾ ਦਿੰਨੇ ਆ। ਇਹਦਾ ਵੀ ਸੋਹਣਾ ਨਿਖੜਵਾਂ ਕੱਲਾ ਕੱਲਾ ਥਣ ਲੱਗਿਆ ਹੋਇਆ। ਦੂਸਰੀ ਸਾਈਡ ਤੋਂ ਵੀ ਚੈੱਕ ਕਰਾ ਦਿੰਨੇ ਆ। ਚੰਗਾ ਮੁੱਠੀ ਵਾਲਾ ਸੋਹਣਾ ਨਿਖੜਵਾਂ ਥਣ ਲੱਗਿਆ ਹੋਇਆ ਕੱਲਾ ਕੱਲਾ। ਹਾਂਜੀ, ਆ ਦੇਖ ਸਕਦੇ ਹੋ ਬੱਸੀ ਦਾ ਤੋਰਾ ਵਗੈਰਾ ਦੇਖ ਸਕਦੇ ਹੋ। ਆਪਣੇ ਵਿੱਤ ਦੇ ਹਿਸਾਬ ਨਾਲ ਸੋਹਣਾ ਹਵਾਨਾ ਇਹਨੇ ਵੀ ਤਿਆਰ ਕੀਤਾ ਹੋਇਆ, ਕਿਉਂਕਿ ਮਿਲਕਿੰਗ ਹੋ ਚੁੱਕੀ ਆ। ਕਮਾਲ ਹੋਈ। ਇਸ ਟਾਈਮ ਇਸ ਬੱਸੀ ਦੇ ਥੱਲੇ 11 ਤੋਂ 12 ਕੇਜੀ ਬੌਲਾ ਰੈਡੀ ਆ, ਪਰਸੋਂ ਦੀ ਸੂਈ ਹੋਈ ਆ। ਹਾਂਜੀ, ਮੈਂ ਦੋਨੇ ਬੱਸੀਆਂ ਦੀ ਡਿਟੇਲ ਲੈ ਕੇ ਦੇ ਦਿੱਤੀ ਹੈ। ਜਿਹੜੇ ਮੇਰੇ ਵੀਰਾਂ ਨੂੰ ਦੋਵੇਂ ਬੱਸੀਆਂ ਪਸੰਦ ਹੋਣਗੀਆਂ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਪਲੂਣ ਬੱਸੀਆਂ ਨੇ, ਦੋਨਾਂ ਦੇ ਮਗਰ ਹੀ ਬੱਸੀਆਂ ਨੇ, ਦੋਨੇ ਬੱਸੀਆਂ ਹੀ ਦੰਦਾਂ 'ਚ ਨੇ। ਪਹਿਲੇ ਨੰਬਰ ਤੇ ਬੱਸੀ ਚਾਰ ਦੰਦ ਆ, ਦੋ ਨੰਬਰ ਤੇ ਬੱਸੀ ਦੋ ਦੰਦ ਆ। ਅਤੇ ਕਿਸੇ ਮੇਰੇ ਵੀਰ ਨੇ ਕੋਈ ਪਸ਼ੂ ਸੇਲ ਵੀ ਕਰਨਾ ਹੋਵੇ, ਵੇਚਣਾ ਵੀ ਹੋਵੇ, ਤਾਂ ਆਪਣੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਤੇ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।